ਪੱਤਰਕਾਰ ਰਣਜੀਤ ਗਿੱਲ ਦੇ ਨਾਲ ਜਿਹੜੀ ਕੁੱਟਮਾਰ ਇੱਕ ਆੜ੍ਹਤੀਏ ਦੇ ਵੱਲੋਂ ਕੀਤੀ ਹੈ ਜੀ, ਗੁੰਡਾਗਰਦੀ ਦੇ ਤਹਿਤ ਜਿਹੜੀ ਉਹਨੇ ਮਾਰਨ ਦੀ ਨੀਅਤ ਦੇ ਨਾਲ ਪਿਸਤੌਲ ਕੱਢ ਕੇ ਦਸਤਾਰ ਲਾਹ ਕੇ ਉਸੇ ਨਾਲ ਬੰਨ੍ਹਣ ਦੀ ਕੋਸ਼ਿਸ਼, ਗਲ ਘੁੱਟਣਾ, ਤਮਾਮ ਗੱਲਾਂ। ਉਸ ਦੇ ਸਬੰਧ ਦੇ ਵਿੱਚ ਉੱਨੀ ਤਰੀਕ ਦੀ ਕਾਲ ਜਿਹੜੀ ਆ ਉਹ ਗਿੱਦੜਬਾਹਾ ਗੁਰਦੁਆਰਾ ਸਾਹਿਬ ਦੀ ਦੇ ਦਿੱਤੀ ਗਈ ਆ। ਗੁਰਦੁਆਰਾ ਸਾਹਿਬ ਦਾ ਨਾਂ ਕੀ ਆ ਉਸ ਦਾ? ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਲਈ ਉਹ ਕਾਲ ਦਿੱਤੀ ਹੋਈ ਆ। ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ। ਉਹਦੇ ਵਿੱਚ ਸਾਰੇ ਪੱਤਰਕਾਰ, ਅਸੀਂ ਮੁਕਤਸਰ ਦੇ ਲੋਕਲ ਪੱਤਰਕਾਰਾਂ, ਸਾਡਾ ਭਰਾ ਦੇ ਤੌਰ ਤੇ ਵੀ, ਪੱਤਰਕਾਰਾਂ ਦੇ ਤੌਰ ਤੇ ਵੀ ਅਸੀਂ ਉਦੋਂ ਦੀ ਕਾਲ ਦੇ ਰਹੇ ਹਾਂ। ਇਹ ਬਾਹਲੀ ਦੂਰ ਦੀ ਕਾਲ ਨਹੀਂ ਹੈ। ਇਹ ਜਿਵੇਂ ਮੁਕਤਸਰ ਜ਼ਿਲ੍ਹਾ ਕਰ ਲਓ, ਫਰੀਦਕੋਟ ਜ਼ਿਲ੍ਹਾ ਹੋ ਗਿਆ ਜਾਂ ਨੇੜੇ ਇਲਾਕੇ ਦਾ ਇਲਾਕਾ ਕੋਈ ਹੋਰ ਹੈਗਾ, ਇੰਨੇ ਕੋਈ ਏਰੀਏ ਦੀ ਕਾਲ ਆ, ਕੋਈ ਬਠਿੰਡੇ ਏਰੀਆ ਹੋ ਗਿਆ, ਪੰਜਾਹ, ਸੱਠ, ਸੱਤਰ, ਅੱਸੀ ਕਿਲੋਮੀਟਰ ਦੇ ਤੱਕ ਦੀ ਜਿਹੜੀ ਕਾਲ ਆ, ਇਹ ਇਹਦੇ ਸੰਬੰਧ ਦੇ ਵਿੱਚ ਮੇਨ ਕਾਲ ਜਿਹੜੀ ਹੈਗੀ ਆ ਉਹ ਪੱਤਰਕਾਰਾਂ ਨੂੰ ਹੈਗੀ ਆ।
ਬਾਕੀ ਹੋਰ ਵੀ ਜਿਹੜੀ
ਜੇ ਕੋਈ ਸਮਰਥਕ ਦੇਣ ਦੇ ਤੌਰ ਤੇ ਕੋਈ ਵੀ ਉੱਥੇ ਪਹੁੰਚ ਸਕਦਾ, ਉਹਨੂੰ ਖੁੱਲ੍ਹਾ ਸੱਦਾ ਹੋਊਗਾ। ਟਾਈਮ ਗਿਆਰਾਂ ਵਜੇ ਦਾ ਹੋਊਗਾ। ਪਰ ਇੱਥੇ ਇੱਕ ਗੱਲ ਕਹਿ ਦਿੰਦੇ ਆ ਕਿ ਜਿਵੇਂ ਦਸਤਾਰ ਲਾਹੀ ਆ, ਉਹਦੀ ਜਿਹੜੀ ਬਣਦੀ ਕਾਰਵਾਈ ਦੋ ਸੌ ਪਚਾਨਵੇਂ ਏ ਦੇ ਤਹਿਤ ਹੋਣੀ ਚਾਹੀਦੀ ਆ, ਬੀ ਐਨ ਐਸ ਟੂ, ਅਤੇ ਦੂਸਰੇ ਪਾਸੇ ਜਿਹੜੀ ਉਹ ਆਰਮ ਐਕਟ ਦੀ ਜਿਹੜੀ ਤਿੰਨ ਸੌ ਸੱਤ ਅੱਠ ਜਿਹੜੀ ਵੀ ਬਣਦੀ ਆ, ਉਹਨੇ ਰਿਵਾਲਵਰ ਤਾਣ ਕੇ ਮਾਰਨ ਦੀ ਨੀਅਤ ਦੇ ਨਾਲ ਪਹਿਲਾਂ ਵੀ ਕਹਿੰਦੇ ਉਹਦੇ ਤੇ ਪਰਚੇ ਅਜਿਹੇ ਹੈ, ਉਹਦਾ ਅਸਲਾ ਕੈਂਸਲ ਹੋਣਾ ਚਾਹੀਦਾ, ਉਹਦੇ ਤੇ ਬਣਦੀ ਕਾਰਵਾਈ ਦੇ ਮੁਤਾਬਕ ਇਹ ਵੀ ਪਰਚਾ ਹੋਣਾ ਚਾਹੀਦਾ, ਜਾਂ ਜਿਹੜੀ ਕੁੱਟਮਾਰ ਕੀਤੀ ਆ, ਬੇਇੱਜ਼ਤੀ ਕੀਤੀ ਆ ਜਾਂ ਕਿਡਨੈਪਿੰਗ ਵਾਲੇ ਜਿਹੜੇ ਜਿਹੜੇ ਵੀ ਤਮਾਮ ਪਰਚੇ ਬਣਦੇ ਆ ਉਹਦੇ ਬਣਦੇ, ਜੇ ਤਾਂ ਉੱਥੋਂ ਤੱਕ ਹੱਲ ਹੁੰਦਾ ਪ੍ਰਸ਼ਾਸਨ ਕਰਦਾ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ, ਧੰਨਵਾਦ ਕਰਾਂਗੇ। ਜੇ ਉਹ ਇਹਦੇ ਤੇ ਦਬਾਅ ਬਣਾ ਕੇ ਐਸਸੀ ਐਕਟ ਵਾਲੀ ਗੱਲ ਕੀਤੀ ਜਾਂਦੀ ਆ, ਪੰਜ ਦਸ ਬੰਦੇ ਗਰੁੱਪ 'ਚ ਖੜੇ, ਕਿਸੇ ਨੂੰ ਕਿਸੇ ਦਾ ਧਰਮ ਨਹੀਂ ਪਤਾ ਹੁੰਦਾ, ਕਿਸੇ ਨੂੰ ਕਿਸੇ ਦੀ ਜਾਤ ਨਹੀਂ ਪਤਾ ਹੁੰਦੀ ਗੀ। ਰਣਜੀਤ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਪਹਿਲਾਂ ਪ੍ਰਸ਼ਾਸਨ ਨੂੰ ਜਾਗਰੂਕ ਕੀਤਾ ਇਹਦੇ ਵਿੱਚ ਵੀ ਭਾਈ ਆਹ ਗੱਲ ਆ, ਆਹ ਬਾਤ ਆ, ਇੱਥੇ ਆਹ ਦੋ ਨੰਬਰ ਦਾ ਧੰਦਾ ਹੋ ਰਿਹਾ। ਐਮਐਸਪੀ ਦਾ ਰੌਲਾ ਸਾਰੀਆਂ ਕਿਸਾਨ ਜਥੇਬੰਦੀਆਂ ਪਾ ਰਹੀਆਂ, ਉਸ ਦੇ ਤਹਿਤ ਬੜਾ ਡੀਪਲੀ ਜਾ ਕੇ ਇੱਕ ਰਿਪੋਰਟ ਤਿਆਰ ਕਰ ਰਿਹਾ ਸੀਗਾ। ਉਹ ਜੇ ਡੀਪਲੀ ਰਿਪੋਰਟ ਤਿਆਰ ਹੋ ਰਹੀ ਸੀ ਤੇ ਉਸ ਦੇ ਤਹਿਤ ਇਹਨੂੰ ਮਾਰਨ ਦੀ ਨੀਤ ਦੇ ਨਾਲ ਉਹ ਬੰਦਾ ਹਮਲਾ ਕਰਦਾ। ਉਹਨੂੰ ਪਤਾ ਸੀ ਕਿ ਬਹੁਤ ਵੱਡੇ ਖੁਲਾਸੇ ਹੋਣਗੇ, ਨਾਲ ਦੇ ਹੋਰ ਬਹੁਤ ਸਾਰੇ ਫਸਣਗੇ ਤੇ ਸ਼ਾਇਦ ਦਬਾਇਆ ਕੰਮ ਸੂਤਰ ਆ ਜਾਊਗਾ, ਪਰ ਇੱਥੇ ਦਬਾਇਆ ਕੰਮ ਸੂਤਰ ਨਹੀਂ ਆਊਗਾ। ਰਣਜੀਤ ਦੀ ਜਿਹੜੀ ਹਾਲਾਤ ਬਹੁਤੇ ਠੀਕ ਨਹੀਂ ਹੈਗੇ ਕਿ ਹਜੇ ਵੀ ਬੀਪੀ ਜਿਹੜਾ ਦੋ ਦੋ ਸੌ ਹੋ ਜਾਂਦਾ, ਹਸਪਤਾਲ ਦੇ ਵਿੱਚ ਦਾਖਲ ਹੈ। ਉੱਨੀ ਤਰੀਕ ਦੀ ਜਿਹੜੀ ਕਾਲ ਦਿੱਤੀ ਆ ਰਣਜੀਤ ਜੀ, ਜਸਵੀਰ ਜੀ ਜਾਂ ਆਪਣੇ ਭੁੱਲਰ ਸਾਹਿਬ, ਮਾਨ ਸਾਹਿਬ ਜਿੰਨੇ ਵੀ ਖੜੇ ਹੋਏ ਨੇ, ਬਾਗਲਾ ਜੀ ਖੜੇ ਹੋਏ ਨੇ, ਮੁਕਤਸਰ ਦੇ ਲੋਕਲ ਬੰਦੇ ਖੜੇ ਹੋਏ ਨੇ, ਇਹਨਾਂ ਤੁਸੀਂ ਅੱਗੇ ਜਿਹੜੀ ਅਪਡੇਟ ਹੈਗੀ ਹੈ ਜ਼ਰੂਰ ਦੱਸੋ।
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਸਰਕਾਰ ਦੀ ਅਸੀਂ ਨਿਖੇਧੀ ਤਾਂ ਕਰਦੇ ਹੀ ਕਰਦੇ ਆ, ਪਰ ਇਹਦੇ ਵਿੱਚ ਇੱਕ ਗੱਲ ਇਹ ਆ ਵੀ ਇਹ ਜਿਹੜਾ ਸਾਰਾ ਧੱਕਾ ਹੋਇਆ ਹੈਗਾ, ਇੱਥੇ ਜਿਹੜੇ ਮੰਤਰੀ ਨੇ ਮਲੋਟ ਤੋਂ ਐਮਐਲਏ ਵੀ ਨੇ, ਉਹਨਾਂ ਦੀ ਸ਼ਹਿ ਤੇ ਹੋਇਆ ਤੇ ਇਹਨਾਂ ਨੂੰ ਧਮਕਾਇਆ ਗਿਆ ਤੇ ਇੱਥੋਂ ਤੱਕ ਕਿਹਾ ਗਿਆ ਵੀ ਇਹਦੀ ਜਿਹੜੀ ਪੱਗ ਆ ਉਹ ਗਲ 'ਚ ਪਾ ਕੇ ਇਹਨੂੰ ਘੜੀਸੋ ਜਾਂ ਇਹ ਸਾਰੀ ਗੱਲ ਆ। ਤੇ ਜਿਹੜਾ ਪੁਲਿਸ ਦਾ ਰਵੱਈਆ ਹੈਗਾ, ਪੁਲਿਸ ਦਾ ਰਵੱਈਏ ਦਾ ਅਸੀਂ ਪੂਰੀ ਖਿਲਾਫਤ ਕਰਦੇ ਹਾਂ ਤੇ ਅਸੀਂ ਸਮੂਹ ਜਿਹੜੀਆਂ ਜਿੰਨੀਆਂ ਲੋਕ ਇਨਸਾਫ ਜਥੇਬੰਦੀਆਂ ਹੈਗੀਆਂ ਤੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਪਰਸੋਂ ਜਿਹੜਾ ਉਹ ਗਿੱਦੜਬਾਹੇ ਜ਼ਰੂਰ ਪਹੁੰਚਣ। ਤੇ ਦੂਜੇ ਪਾਸੇ ਅਸੀਂ ਸਰਕਾਰ ਨੂੰ ਵੀ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਕਦੇ ਉਹ ਪੱਤਰਕਾਰਾਂ ਨੂੰ ਕਿਸੇ ਹਿਸਾਬ ਨਾਲ ਜਾਂ ਕਿਸੇ ਹਿਸਾਬ ਨਾਲ ਉਹ ਇਕੱਲਾ ਡਰਾ ਹੀ ਨਹੀਂ ਰਹੇ, ਉਹਨਾਂ ਦੀ ਆਵਾਜ਼ ਇੱਕ ਹੋਰ ਤਰੀਕੇ ਨਾਲ ਬੰਦ ਕਰ ਰਹੇ ਆ। ਜਿਹੜੀ ਪਾਰਟੀ ਨੇ ਕਿਹਾ ਸੀਗਾ ਵੀ ਇਹ ਆਮ ਲੋਕਾਂ ਦੀ ਪਾਰਟੀ ਆ, ਅਸੀਂ ਕੱਟੜ ਇਮਾਨਦਾਰੀ ਅਤੇ ਕੱਟੜ ਇਮਾਨਦਾਰੀ ਦਾ ਇਹ ਆ ਵੀ ਇੱਥੇ ਆਏ ਦਿਨ ਇੱਥੇ ਗੁੰਡਾਗਰਦੀ ਹੋ ਰਹੀ ਆ, ਕਦੇ ਗੋਲੀਆਂ ਚੱਲਦੀਆਂ, ਕਦੇ ਗ੍ਰਨੇਡ ਸਿੱਟੇ ਜਾਂਦੇ ਤੇ ਰੋਜ਼ ਪੱਤਰਕਾਰਾਂ ਦੇ ਉੱਤੇ ਕੋਈ ਨਾ ਕੋਈ ਜਿਹੜਾ ਹੈਗਾ ਉਹ ਹਮਲਾ ਹੋ ਰਿਹਾ ਹੈਗਾ। ਸੋ ਅਸੀਂ ਰਣਜੀਤ ਗਿੱਲ ਦੇ ਨਾਲ ਆ ਤੇ ਸਾਰਾ ਪੰਜਾਬ ਰਣਜੀਤ ਗਿੱਲ ਦੇ ਨਾਲ ਆ। ਤੇ ਹਾਂ, ਜਿਹੜਾ ਆਰਮਜ਼ ਐਕਟ ਆ ਉਹ ਵੀ ਅਸੀਂ ਲਵਾ ਕੇ ਰਹਾਂਗੇ ਤੇ ਦੂਜੇ ਪਾਸੇ ਜਿਹੜੀ ਗੱਲ ਆ, ਜਿਹੜੀ ਦਸਤਾਰ ਲਾਹੀ ਗਈ ਆ ਰਣਜੀਤ ਗਿੱਲ ਦੀ, ਉਹ ਅਸੀਂ ਦੋ ਸੌ ਪਚਾਨਵੇਂ ਉਹ ਵੀ ਧਾਰਾ ਲਵਾਉਣੀ ਆ।
ਜਿਹੜੀ ਐਸਸੀ ਐਕਟ ਵਾਲੀ ਗੱਲ ਚੱਲਦੀ ਹੈ, ਉਸ ਦੇ ਤਹਿਤ ਵੀ ਪਹਿਲਾਂ ਹੀ ਕਰ ਦਈਏ ਭਾਈ ਵੀ ਪੜਿਆ ਵਿਚਾਰ ਲਿਓ ਇਹਦੇ ਦੇ ਸੰਬੰਧ ਦੇ ਵਿੱਚ। ਜੇ ਤੁਸੀਂ ਚਾਹੁੰਦੇ ਹੋ ਕਿ ਦੋ ਪਾਸਿਓਂ ਧਰਾਵਾਂ ਲਾ ਕੇ ਤੇ ਇਹਨੂੰ ਲੈ ਜਾਂਗੇ ਸਮਝੌਤੇ ਵਾਲੇ ਪਾਸੇ ਕੇਸ ਨੂੰ, ਜਿਹੜੀ ਉਹਦੇ ਤੇ ਬਣਦੀ ਕਾਰਵਾਈ ਆ ਰਣਜੀਤ ਨਾਲ ਕੁੱਟਮਾਰ ਕਰਨ ਦੀ ਜੋ ਬਣਦੀ ਆ ਉਹੀ ਹੀ ਕੀਤੀ ਜਾਵੇ। ਜੇ ਇੱਧਰ ਕੀਤੀ ਜਾਵੇ, ਉਸ ਤੋਂ ਬਾਅਦ ਅਗਲਾ ਐਕਸ਼ਨ ਜਿਹੜਾ ਉਹ ਉੱਨੀ ਤਰੀਕ ਨੂੰ ਜਿਹੜਾ ਉਹ ਲੀਕ ਦਿੱਤਾ ਜਾਵੇ।
ਬਿਲਕੁਲ।